ਇਸ ਦੇ ਨਾਲ ਹੀ ਜਿਵੇਂ ਉਹ ਕਹਿੰਦੇ ਕਿ ਮਜੀਠੀਆ ਖਿਲਾਫ ਜਿਹੜੇ ਕੇਸ ਦਰਜ ਹੋਏ ਨੇ, ਉਹ ਕਹਿੰਦੇ ਝੂਠੇ ਨੇ।
ਦੇਖੋ, ਜਿਹੜੇ ਡੇਰਾ ਬਿਆਸ ਦੇ ਮੁਖੀ ਨੇ, ਉਹ ਸਾਡੇ ਵੀ ਸਤਿਕਾਰਤ ਨੇ। ਡੇਰਾ ਬਿਆਸ ਦੀ ਬਹੁਤ ਮੰਨਣ ਵਾਲੇ ਲੋਕ ਨੇ, ਦੁਨੀਆ ਭਰ ਦੇ ਵਿੱਚ ਨੇ। ਪਰ ਮੈਂ ਸਤਿਕਾਰ ਸਹਿਤ ਜਿਹੜਾ ਜੀ ਉਹ ਕਹਿਣਾ ਚਾਹੂੰਗਾ ਕਿ ਕਿਸੇ ਡੇਰਾ ਦੇ ਐਡੇ ਵੱਡੇ ਜਿਹੜੇ ਮੁਖੀ ਨੇ, ਉਹਨਾਂ ਨੂੰ ਘੱਟੋ ਘੱਟ ਜੇਲ੍ਹ ਦੇ ਵਿੱਚ ਜਿਹੜਾ ਜੀ ਉਹ ਨਹੀਂ ਜਾਣਾ ਚਾਹੀਦਾ। ਜਿਹੜੇ ਸੰਤ ਮਹਾਤਮਾ ਨੇ, ਉਹ ਰਿਸ਼ਤਿਆਂ ਤੋਂ, ਰਿਸ਼ਤੇਦਾਰੀਆਂ ਤੋਂ ਨਿਰਲੇਪ ਹੁੰਦੇ ਆ ਮੇਰੀ ਜਾਣਕਾਰੀ ਦੇ ਮੁਤਾਬਕ। ਔਰ ਦੂਸਰੀ ਗੱਲ, ਜਿਹੜੀ ਜੱਜਮੈਂਟ ਘੱਟੋ ਘੱਟ ਜਿਹੜੀ ਦੀ ਉਹ ਨਹੀਂ ਹੋਣੀ ਚਾਹੀਦੀ, ਜੱਜ ਨਹੀਂ ਜਿਹੜਾ ਜੀ ਉਹ ਬਣਨਾ ਚਾਹੀਦਾ। ਇਹ ਅਦਾਲਤੀ ਪ੍ਰਕਿਰਿਆ ਹੈ, ਅਦਾਲਤ ਦੇ ਉੱਤੇ ਹੀ ਰਹਿਣ ਦੇਣੀ ਚਾਹੀਦੀ।
ਇਸ ਦੇ ਨਾਲ ਹੀ ਜਿਵੇਂ ਉਹ ਕਹਿੰਦੇ ਕਿ ਮਜੀਠੀਆ ਖਿਲਾਫ ਜਿਹੜੇ ਕੇਸ ਦਰਜ ਹੋਏ ਨੇ, ਉਹ ਕਹਿੰਦੇ ਝੂਠੇ ਨੇ।
ਦੇਖੋ, ਜਿਹੜੇ ਡੇਰਾ ਬਿਆਸ ਦੇ ਮੁਖੀ ਨੇ, ਉਹ ਸਾਡੇ ਵੀ ਸਤਿਕਾਰਤ ਨੇ। ਡੇਰਾ ਬਿਆਸ ਦੀ ਬਹੁਤ ਮੰਨਣ ਵਾਲੇ ਲੋਕ ਨੇ, ਦੁਨੀਆ ਭਰ ਦੇ ਵਿੱਚ ਨੇ। ਪਰ ਮੈਂ ਸਤਿਕਾਰ ਸਹਿਤ ਜਿਹੜਾ ਜੀ ਉਹ ਕਹਿਣਾ ਚਾਹੂੰਗਾ ਕਿ ਕਿਸੇ ਡੇਰਾ ਦੇ ਐਡੇ ਵੱਡੇ ਜਿਹੜੇ ਮੁਖੀ ਨੇ, ਉਹਨਾਂ ਨੂੰ ਘੱਟੋ ਘੱਟ ਜੇਲ੍ਹ ਦੇ ਵਿੱਚ ਜਿਹੜਾ ਜੀ ਉਹ ਨਹੀਂ ਜਾਣਾ ਚਾਹੀਦਾ। ਜਿਹੜੇ ਸੰਤ ਮਹਾਤਮਾ ਨੇ, ਉਹ ਰਿਸ਼ਤਿਆਂ ਤੋਂ, ਰਿਸ਼ਤੇਦਾਰੀਆਂ ਤੋਂ ਨਿਰਲੇਪ ਹੁੰਦੇ ਆ ਮੇਰੀ ਜਾਣਕਾਰੀ ਦੇ ਮੁਤਾਬਕ। ਔਰ ਦੂਸਰੀ ਗੱਲ, ਜਿਹੜੀ ਜੱਜਮੈਂਟ ਘੱਟੋ ਘੱਟ ਜਿਹੜੀ ਦੀ ਉਹ ਨਹੀਂ ਹੋਣੀ ਚਾਹੀਦੀ, ਜੱਜ ਨਹੀਂ ਜਿਹੜਾ ਜੀ ਉਹ ਬਣਨਾ ਚਾਹੀਦਾ। ਇਹ ਅਦਾਲਤੀ ਪ੍ਰਕਿਰਿਆ ਹੈ, ਅਦਾਲਤ ਦੇ ਉੱਤੇ ਹੀ ਰਹਿਣ ਦੇਣੀ ਚਾਹੀਦੀ।
ਇਸ ਦੇ ਨਾਲ ਹੀ ਜਿਵੇਂ ਉਹ ਕਹਿੰਦੇ ਕਿ ਮਜੀਠੀਆ ਖਿਲਾਫ ਜਿਹੜੇ ਕੇਸ ਦਰਜ ਹੋਏ ਨੇ, ਉਹ ਕਹਿੰਦੇ ਝੂਠੇ ਨੇ।
ਦੇਖੋ, ਜਿਹੜੇ ਡੇਰਾ ਬਿਆਸ ਦੇ ਮੁਖੀ ਨੇ, ਉਹ ਸਾਡੇ ਵੀ ਸਤਿਕਾਰਤ ਨੇ। ਡੇਰਾ ਬਿਆਸ ਦੀ ਬਹੁਤ ਮੰਨਣ ਵਾਲੇ ਲੋਕ ਨੇ, ਦੁਨੀਆ ਭਰ ਦੇ ਵਿੱਚ ਨੇ। ਪਰ ਮੈਂ ਸਤਿਕਾਰ ਸਹਿਤ ਜਿਹੜਾ ਜੀ ਉਹ ਕਹਿਣਾ ਚਾਹੂੰਗਾ ਕਿ ਕਿਸੇ ਡੇਰਾ ਦੇ ਐਡੇ ਵੱਡੇ ਜਿਹੜੇ ਮੁਖੀ ਨੇ, ਉਹਨਾਂ ਨੂੰ ਘੱਟੋ ਘੱਟ ਜੇਲ੍ਹ ਦੇ ਵਿੱਚ ਜਿਹੜਾ ਜੀ ਉਹ ਨਹੀਂ ਜਾਣਾ ਚਾਹੀਦਾ। ਜਿਹੜੇ ਸੰਤ ਮਹਾਤਮਾ ਨੇ, ਉਹ ਰਿਸ਼ਤਿਆਂ ਤੋਂ, ਰਿਸ਼ਤੇਦਾਰੀਆਂ ਤੋਂ ਨਿਰਲੇਪ ਹੁੰਦੇ ਆ ਮੇਰੀ ਜਾਣਕਾਰੀ ਦੇ ਮੁਤਾਬਕ। ਔਰ ਦੂਸਰੀ ਗੱਲ, ਜਿਹੜੀ ਜੱਜਮੈਂਟ ਘੱਟੋ ਘੱਟ ਜਿਹੜੀ ਦੀ ਉਹ ਨਹੀਂ ਹੋਣੀ ਚਾਹੀਦੀ, ਜੱਜ ਨਹੀਂ ਜਿਹੜਾ ਜੀ ਉਹ ਬਣਨਾ ਚਾਹੀਦਾ। ਇਹ ਅਦਾਲਤੀ ਪ੍ਰਕਿਰਿਆ ਹੈ, ਅਦਾਲਤ ਦੇ ਉੱਤੇ ਹੀ ਰਹਿਣ ਦੇਣੀ ਚਾਹੀਦੀ।
ਇਸ ਦੇ ਨਾਲ ਹੀ ਜਿਵੇਂ ਉਹ ਕਹਿੰਦੇ ਕਿ ਮਜੀਠੀਆ ਖਿਲਾਫ ਜਿਹੜੇ ਕੇਸ ਦਰਜ ਹੋਏ ਨੇ, ਉਹ ਕਹਿੰਦੇ ਝੂਠੇ ਨੇ।
ਦੇਖੋ, ਜਿਹੜੇ ਡੇਰਾ ਬਿਆਸ ਦੇ ਮੁਖੀ ਨੇ, ਉਹ ਸਾਡੇ ਵੀ ਸਤਿਕਾਰਤ ਨੇ। ਡੇਰਾ ਬਿਆਸ ਦੀ ਬਹੁਤ ਮੰਨਣ ਵਾਲੇ ਲੋਕ ਨੇ, ਦੁਨੀਆ ਭਰ ਦੇ ਵਿੱਚ ਨੇ। ਪਰ ਮੈਂ ਸਤਿਕਾਰ ਸਹਿਤ ਜਿਹੜਾ ਜੀ ਉਹ ਕਹਿਣਾ ਚਾਹੂੰਗਾ ਕਿ ਕਿਸੇ ਡੇਰਾ ਦੇ ਐਡੇ ਵੱਡੇ ਜਿਹੜੇ ਮੁਖੀ ਨੇ, ਉਹਨਾਂ ਨੂੰ ਘੱਟੋ ਘੱਟ ਜੇਲ੍ਹ ਦੇ ਵਿੱਚ ਜਿਹੜਾ ਜੀ ਉਹ ਨਹੀਂ ਜਾਣਾ ਚਾਹੀਦਾ। ਜਿਹੜੇ ਸੰਤ ਮਹਾਤਮਾ ਨੇ, ਉਹ ਰਿਸ਼ਤਿਆਂ ਤੋਂ, ਰਿਸ਼ਤੇਦਾਰੀਆਂ ਤੋਂ ਨਿਰਲੇਪ ਹੁੰਦੇ ਆ ਮੇਰੀ ਜਾਣਕਾਰੀ ਦੇ ਮੁਤਾਬਕ। ਔਰ ਦੂਸਰੀ ਗੱਲ, ਜਿਹੜੀ ਜੱਜਮੈਂਟ ਘੱਟੋ ਘੱਟ ਜਿਹੜੀ ਦੀ ਉਹ ਨਹੀਂ ਹੋਣੀ ਚਾਹੀਦੀ, ਜੱਜ ਨਹੀਂ ਜਿਹੜਾ ਜੀ ਉਹ ਬਣਨਾ ਚਾਹੀਦਾ। ਇਹ ਅਦਾਲਤੀ ਪ੍ਰਕਿਰਿਆ ਹੈ, ਅਦਾਲਤ ਦੇ ਉੱਤੇ ਹੀ ਰਹਿਣ ਦੇਣੀ ਚਾਹੀਦੀ।